ਬਟਾਲਾ ਦੇ ਵਿੱਚ ਲਗਾਤਾਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਬਟਾਲਾ ਦੇ ਵਿੱਚ ਦੇਰ ਰਾਤ ਫਿਰ ਤੋਂ ਹੋਈ ਫਾਇਰਿੰਗ, ਨੌਜਵਾਨ ਤਿੰਨ ਰੌਂਦ ਫਾਇਰ ਕਰਕੇ ਹੋਏ ਹਨ ਫਰਾਰ। ਮੁਹੱਲੇ ਦੀਆਂ ਦੋ ਔਰਤਾਂ ਨੂੰ ਲੱਗੀ ਹੈ ਗੋਲੀ, ਜਦ ਕਿ ਇੱਕ ਔਰਤ ਗੰਭੀਰ ਜ਼ਖਮੀ, ਅੰਮ੍ਰਿਤਸਰ ਹਸਪਤਾਲ ਕੀਤਾ ਗਿਆ ਉਸ ਨੂੰ ਰੈਫਰ। ਬਟਾਲਾ ਦੇ ਗੌਂਸਪੁਰਾ ਇਲਾਕੇ ਦੇ ਵਿੱਚ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਉੱਥੇ ਇਸ ਫਾਇਰਿੰਗ ਕਾਰਨ ਦੀ ਵਜ੍ਹਾ ਸਪਸ਼ਟ ਨਹੀਂ ਹੋਈ, ਪਰ ਉੱਥੇ ਇਸ ਵਾਰਦਾਤ 'ਚ ਦੋ ਔਰਤਾਂ ਦੇ ਗੋਲੀ ਲੱਗਣ ਦੀ ਗੱਲ ਦੱਸੀ ਜਾ ਰਹੀ ਹੈ। ਉੱਥੇ ਇੱਕ ਔਰਤ ਜੋ ਘਰੋਂ ਕੁਝ ਕਰਿਆਨੇ ਦਾ ਸਮਾਨ ਲੈਣ ਲਈ ਬਾਹਰ ਗਈ ਸੀ ਤੇ ਗੋਲੀ ਲੱਗਣ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਈ, ਜਿਸ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਉਸ ਨੂੰ ਅੰਮ੍ਰਿਤਸਰ ਹਸਪਤਾਲ ਰੈਫਰ ਕਰ ਦਿੱਤਾ ਗਿਆ। ਪੁਲਿਸ ਥਾਣਾ ਸਿਵਲ ਲਾਈਨ ਦੇ ਇੰਚਾਰਜ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਅਤੇ ਮੌਕੇ ਤੇ ਜਾਂਚ ਕਰ ਸਾਹਮਣੇ ਆਇਆ ਹੈ ਕਿ ਇਸ ਵਾਰਦਾਤ ਵਿੱਚ ਤਿੰਨ ਰੌਂਦ ਅਣਪਛਾਤੇ ਵਿਅਕਤੀ ਚਲਾ ਕੇ ਫਰਾਰ ਹੋ ਗਏ ਹਨ ਅਤੇ ਇੱਕ ਔਰਤ ਗੰਭੀਰ ਜ਼ਖਮੀ ਹੋਈ ਹੈ, ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਤੇ ਅਸੀਂ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਇਸ ਵਾਰਦਾਤ 'ਚ ਮੁਹੱਲੇ ਦੀ ਇੱਕ ਹੋਰ ਔਰਤ ਜ਼ਖਮੀ ਹੋਈ, ਜਿਸ ਨੇ ਵਾਰਦਾਤ ਬਾਰੇ ਜਾਣਕਾਰੀ ਵੀ ਦਿੱਤੀ।
ਫੜ ਕੇ ਰੱਖੋ, ਚੱਲ ਖਿੱਚੋ ਖਿੱਚੋ।
ਇਹ ਜਿਨ੍ਹਾਂ ਤੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਖਿੱਚੋ ਖਿੱਚੋ।
ਤੇ ਕੀ ਚੱਕਰ ਪਿਆ ਸੀ ਉੱਥੇ ਜੀ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਘਰ ਨਹਾਉਣ ਡਿਆ ਤਾਂ ਇਹਨੂੰ ਤੇਲ ਲੈਣ ਵਾਸਤੇ ਭੇਜਿਆ ਦੁਕਾਨ
ਸਮਾਨ ਲੈਣ ਗਈ ਦੁਕਾਨ ਦਾ ਸੌਦਾ ਲੈਣ
ਹਾਂਜੀ।
ਤੇ ਦੁਕਾਨ ਅਹ, ਤੇਲ ਲੈਣ ਵਾਸਤੇ ਭੇਜਿਆ ਤੇ ਅਹ, ਆਈ ਹੈ।
ਗਈ।
ਭਾਜੀ ਬੈਠੋ ਜਲਦੀ ਜਲਦੀ ਜਿੰਨੇ ਜਾਣਾ।
ਉੱਥੇ ਗੋਲੀ ਚੱਲਣ ਦਾ ਕਾਰਨ ਕੀ, ਕੁਝ ਪਤਾ ਤੁਹਾਨੂੰ?
ਇਹ ਮੈਨੂੰ ਕੋਈ ਪਤਾ, ਮੈਂ ਤਾਂ ਘਰ ਨਹਾਉਂਦਾ ਪਿਆ।
ਤੇ ਇਹਨਾਂ ਦੀ ਉਮਰ ਕਿੰਨੀ ਹੈ ਤੇ ਨਾਮ ਕੀ ਇਹਨਾਂ ਦਾ?
ਅਮਰ।
ਵੀਰੇ, ਇੰਨਾ ਟਾਈਮ ਹੈ ਨਹੀਂ ਸਾਡੇ ਕੋਲ, ਬੈਠੋ।
ਨਾਮ ਕੀ ਇਹਨਾਂ ਦਾ, ਤੁਹਾਡੀ ਪਤਨੀ ਦਾ?
ਅਮਰਜੀਤ।
ਉਮਰ ਕਿੰਨੀ ਇਹਨਾਂ ਦੀ?
ਬਾਹਰ ਸਾਠ ਬਾਹਠ ਸਾਲ ਦੀ ਹੈ।
ਠੀਕ।
ਆ ਮੈਂ ਤੇ ਕਿਸੇ ਦੇ ਬੂਹੇ ਅੱਗੇ ਖਲੋਤੀ ਆ ਤੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਕੋਈ ਰੋੜਾ ਮਾਰਿਆ ਕਿਸੇ ਨੇ ਕਿ ਚਾਹੇ ਕੀ ਕੀਤਾ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤੇ ਗਈ ਵੀ ਨਹੀਂ ਜਗ੍ਹਾ, ਮੈਂ ਤਾਂ ਉਰੇ ਉਹ ਦੁਕਾਨ ਲੱਗੇ ਖਲੋਤੀ ਜੇ।
ਝਗੜਾ ਕਿਸ ਚੀਜ਼ ਦਾ ਸੀਗਾ ਕੋਈ?
ਪਤਾ ਹੀ ਨਹੀਂ ਮੈਨੂੰ ਮੈਨੂੰ ਨਹੀਂ ਪਤਾ ਪੁੱਤਰ, ਐਵੇਂ ਆਖਣ ਦੀ ਕਿਹੜੀ ਗੱਲ ਹੈ। ਮੈਂ ਤੇ ਸਾਰਾ ਦਿਨ ਉੱਥੇ ਲੰਗਰ ਪਕਾਣੀ ਪਕਾਉਂਦੇ ਨੇ, ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ। ਮੇਰੇ ਨਾਲ ਨਹੀਂ ਉਹ ਖੜੇ, ਉਹ ਪੁੱਤਰ ਉੱਥੇ ਤੁਰ ਗਏ ਸੀ ਗਾਂ, ਝੂਠ ਨਹੀਂ ਮਾਰਨਾ, ਉਹ ਗਾਂ ਚਲੇ ਗਏ।
ਤੁਹਾਡੇ ਕਿੱਥੇ ਲੱਗੀ ਰੋੜਾ ਜਾਂ ਗੋਲੀ?
ਆ ਇੱਥੇ ਲੱਗੀ ਮਾੜੀ ਜੀ, ਮਾੜੀ ਜੀ।
ਉਹ ਉਹ ਆਪਣਾ ਕੋਈ ਪੈਰ ਵਿੱਚ ਕੋਈ ਬੰਦਗੀ ਜੀ ਸੀ।
ਹਾਂਜੀ।
ਤੇ ਮਾਤਾ ਜੀ ਹੁਣੀ ਦੁਕਾਨ ਤੇ ਸਮਾਨ ਲੈਣ ਗਏ ਸੀ ਤੇ ਉੱਥੇ ਕੋਈ ਗੋਲੀ ਗੋਲੀ ਚੱਲ ਪਈ, ਵਿਚਾਰੇ ਇਹਨਾਂ ਲੱਗ ਗਈ।
ਕੀ ਚੱਕਰ ਪਿਆ ਗੋਲੀ ਚੱਲਣ ਦਾ ਉੱਧਰ?
ਪਤਾ ਨਹੀਂ ਜੀ ਮਹਾਰਾਜ ਜੀ, ਉੱਥੇ ਕੋਈ ਬੰਦਗੀ ਸੀ ਕੋਈ।
ਕਿਹੜੀ ਸਾਈਡ ਤੇ?
ਹਾਂਜੀ।
ਕਿਹੜੀ
ਸਾਈਡ ਤੇ।
ਭਾਜੀ।
ਠੀਕ।
ਗੌਂਸਪੁਰੇ ਜੀ ਆਪਣਾ ਅਣਪਛਾਤੇ ਬੰਦਿਆਂ ਨੇ ਤਿੰਨ ਰਾਉਂਡ ਫਾਇਰ ਕੀਤੇ ਆ, ਜਿਸ ਦੇ ਵਿੱਚ ਇੱਕ lady Amarjit Kaur wife of Kartar Chand Gauspura ਜਿਹੜੀ ਆ ਇੰਜਰਡ ਹੋਈ ਆ। ਬਾਕੀ ਵੈਰੀਫਾਈ ਕਰ ਰਹੇ ਆ, ਸਾਡਾ ਤਫਤੀਸ਼ ਦਾ ਪਾਰਟ ਹੈ, ਜਿਹੜੀ ਗੱਲ ਸਾਹਮਣੇ ਆਊ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਅਜੇ ਅ, ਅ, ਅਣਪਛਾਤੇ ਬੰਦੇ ਅਜੇ ਟ੍ਰੇਸ ਨਹੀਂ ਹੋਏ, ਟ੍ਰੇਸ ਹੋਣਗੇ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।